ਕੱਲ੍ਹ ਸਾਡੇ ਬੱਚੇ ਜੀ ਆਪਣਾ RS public school ਤੋਂ, ਸੁਲਤਾਨਵਿੰਡ ਤੋਂ ਕਿਤੇ ਮਤਲਬ ਭਟਕ ਕੇ ਚਲੇ ਗਏ ਸੀ ਕਿਤੇ। ਸਾਰੀ ਦਿਹਾੜੀ ਅਸੀਂ ਲੱਭਦੇ ਰਹੇ ਜੀ, ਪਰ ਮਿਲੇ ਨਹੀਂ। ਫਿਰ ਅਸੀਂ ਆਣ ਕੇ ਇੱਥੇ ਆਪਣਾ ਬੀ ਡਿਵੀਜ਼ਨ ਦੇ ਵਿੱਚ ਕੰਪਲੇਂਟ ਕੀਤੀ। ਸਰਦਾਰ ਹਰਿੰਦਰ ਸਿੰਘ SHO ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੁੱਚੀ ਟੀਮ ਲਾ ਕੇ ਸਾਰੀ ਰਾਤ ਆਪਣਾ ਭਾਲ ਕਰਦੇ ਰਹੇ, ਕੈਮਰੇ ਫੋਲੇ ਤੇ ਸਵੇਰੇ 7 ਵਜੇ ਇਹ ਬੱਚੇ ਸਾਨੂੰ ਮਿਲੇ। ਉਹ ਵੀ ਇਹਨਾਂ ਦੇ ਪੁਲਿਸ ਦੀ ਮਿਹਰਬਾਨੀ ਕਰਕੇ, ਆਪਣੇ SHO ਸਾਹਿਬ ਦੀ ਮਿਹਰਬਾਨੀ ਅਤੇ ਕਮਿਸ਼ਨਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸਦਕਾ ਸਾਨੂੰ ਬੱਚੇ ਸਾਨੂੰ ਮਿਲ ਗਏ। ਬਹੁਤ ਬਹੁਤ ਧੰਨਵਾਦ ਸਾਰੀ ਪੁਲਿਸ ਸਮੁੱਚੀ ਟੀਮ ਦਾ।
ਕੱਲ੍ਹ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਵਿੱਚ ਦੋ ਲੜਕੇ ਜਿਹੜੇ ਆ, ਲੱਕੀ ਨਾਹਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ, ਇਹ ਜਿਹੜੇ ਆ ਸਕੂਲ ਗਏ ਸੀ ਡਰੰਮਾਂ ਵਾਲੇ ਬਾਜ਼ਾਰ, 8:30 ਵਜੇ ਸਕੂਲ ਪਹੁੰਚੇ ਸੀ। ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾਂ ਦੱਸੇ ਪੁੱਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ, ਜਿਸ ਤੇ ਇਹਨਾਂ ਦੇ ਵਾਰਸਾਂ ਨੇ ਜਿਹੜੀ ਆ ਇੱਥੇ ਕੰਪਲੇਂਟ ਕੀਤੀ ਸੀ, ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਤੁਰੰਤ ਹਰਕਤ ਚ ਆਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ CCTV ਕੈਮਰੇ ਵਾਚੇ ਗਏ ਤੇ ਇਹਨਾਂ ਨੂੰ ਜਿਹੜਾ ਵਾ CCTV ਦੀ ਮਦਦ ਨਾਲ ਜਿਹੜਾ ਵਾ ਤੁਰੰਤ ਉਹਨਾਂ ਨੂੰ ਕਾਰਵਾਈ ਕਰਦਿਆਂ ਜਿਹੜਾ ਵਾ ਉਹ ਇਹਨਾਂ ਨੂੰ ਟਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਸਾਂ ਦੇ ਹਵਾਲੇ ਕੀਤਾ ਗਿਆ।
ਸਰ, ਕਿੱਥੋਂ ਕਿੱਥੇ ਬਰਾਮਦ ਬੱਚੇ ਜੀ?
ਇਹ ਜੀ ਰਾਤ ਦਰਬਾਰ ਸਾਹਿਬ ਰਹੇ ਸੀ ਜੀ। ਉਸ ਤੋਂ ਬਾਅਦ ਇਹ ਅਲਫਾ 1 ਪੁਲ ਤੇ ਜਾ ਰਹੇ ਸੀ।
ਜੀ।
ਠੀਕ ਹੈ।
ਬੱਚਿਆਂ ਨੇ ਕੋਈ ਇਹੋ ਜਿਹਾ ਬਿਆਨ ਤਾਂ ਨਹੀਂ ਦਿੱਤਾ ਵੀ ਕੋਈ ਇਹਨਾਂ ਨੂੰ ਮਤਲਬ ਕਿ ਲੈ ਗਿਆ ਜਾਂ ਆਪ ਗਏ ਨੇ?
ਨਹੀਂ ਜੀ, CCTV ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਮਿੰਟ ਤੇ ਆਪਣੇ ਆਪ ਹੀ ਇਹ ਜਿਹੜੇ ਆ ਦੋਨੋਂ ਗਏ ਆ ਜੀ ਸਕੂਲ ਤੋਂ ਜੀ।
ਤੇ ਸਰ, ਬੱਚਿਆਂ ਨੇ ਕੁਝ ਦੱਸਿਆ ਤੁਹਾਨੂੰ ਕਿ ਸਕੂਲੋਂ ਜਾਣ ਦਾ ਕਾਰਨ ਕੀ ਇਹਨਾਂ ਦਾ?
ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਉਹਦਾ ਸਕੂਲ ਦਾ ਜੀ, ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਸਕੂਲ ਤੋਂ ਚਲੇ ਗਏ ਸੀ।